ਅੱਜ ਅਸੀਂ ਬਹੁਤ ਹੀ ਅਹਿਮ ਮੁੱਦੇ ਤੇ ਜਿਹੜਾ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ। ਅੰਮ੍ਰਿਤਸਰ ਦੇ ਵਿੱਚ 30 ਅਪ੍ਰੈਲ ਨੂੰ ਇੱਕ ਜਿਹੜਾ ਵਾ ਬਹੁਤ ਹੀ ਘਿਨੌਣਾ ਜਿਹੜਾ ਕੰਮ, ਰੇਲਵੇ ਸਟੇਸ਼ਨ ਤੋਂ ਗਊ ਮਾਸ ਜਿਹੜਾ 1283 ਕਿਲੋ ਜਿਹੜਾ ਵਾ ਉੱਥੋਂ ਐਕਸਪੋਰਟ ਕੀਤਾ ਗਿਆ, ਜਿਹੜਾ ਕਿ ਮੁੰਬਈ ਵਡੋਦਰਾ ਦੇ ਵਿੱਚ ਜਿਹੜਾ ਫੜਿਆ ਗਿਆ। ਬਹੁਤ ਹੀ ਜਿਹੜੀ ਦੁਖਦ ਘਟਨਾ ਵਾ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਅੰਮ੍ਰਿਤਸਰ ਇੱਕ ਹੱਬ ਬਣਦਾ ਜਾ ਰਿਹਾ ਵਾ ਬੀਫ ਦੇ ਐਕਸਪੋਰਟ ਦਾ। ਬੀਫ ਜਿਹੜਾ ਵਾ, ਗਊ ਮਾਸ ਜਿਹੜਾ ਵਾ, ਇੱਥੇ ਅੰਮ੍ਰਿਤਸਰ ਦੇ ਵਿੱਚ ਗਊਆਂ ਕੱਟੀਆਂ ਗਈਆਂ, ਉਹਨਾਂ ਨੂੰ ਤਾਜ਼ਾ ਮਾਸ ਜਿਹੜਾ ਉਹਨਾਂ ਦਾ ਪੈਕ ਕੀਤਾ ਗਿਆ ਤੇ ਬਰਫ਼ ਦੇ ਜਿਹੜੇ 16 ਪਾਰਸਲ ਜਿਹੜੇ ਬਣਾਏ ਗਏ, ਉਹ ਜਿਹੜੇ ਗੋਲਡਨ ਟੈਂਪਲ ਐਕਸਪ੍ਰੈਸ ਦੇ ਵਿੱਚ 30 ਤਰੀਕ ਨੂੰ ਜਿਹੜੇ ਇੱਥੋਂ ਰਵਾਨਾ ਕੀਤੇ ਗਏ, ਜਿਹੜੇ ਕਿ ਵਡੋਦਰਾ ਦੇ ਵਿੱਚ ਜਾ ਕੇ ਇੱਕ ਗਊ ਸੇਵਕ ਜਿਹੜੀ ਲੇਡੀ ਆ, ਉਹਨਾਂ ਵੱਲੋਂ ਜਿਹੜੇ FIR ਜਿਹੜੀ ਦਰਜ ਕਰਾਈ ਗਈ ਹੈ। ਇੱਕ FIR ਜਿਹੜੀ ਅੰਮ੍ਰਿਤਸਰ ਦੇ ਵਿੱਚ ਵਿਜੇ ਸਿੰਘ ਨਾਮ ਦਾ ਬੰਦਾ, ਜੋ ਕਿ ਫਤਾਹਪੁਰ ਦਾ ਰਹਿਣ ਵਾਲਾ ਹੈ, ਉਹਦੇ ਵੱਲੋਂ ਜਿਹੜਾ ਵਾ ਇੱਥੋਂ ਪਾਰਸਲ ਭੇਜੇ ਗਏ ਸੀਗੇ। ਬਹੁਤ ਹੀ ਸ਼ਰਮਨਾਕ ਹੈ। ਅਸੀਂ ਬਹੁਤ ਵਾਰ ਇਸ ਚੀਜ਼ ਤੇ ਆਵਾਜ਼ ਚੁੱਕ ਚੁੱਕੇ ਹਾਂ ਕਿ ਜਿਹੜੀਆਂ ਸੜਕਾਂ ਤੋਂ ਗਊਆਂ ਨੇ, ਉਹ ਇਹੋ ਜਿਹੇ ਦਰਿੰਦੇ ਚੁੱਕ ਰਹੇ ਨੇ, ਜਦ ਕਿ ਇਹ ਕੰਮ ਸਰਕਾਰ ਦਾ ਵਾ ਗਊਆਂ ਨੂੰ ਚੁੱਕ ਕੇ ਗਊਸ਼ਾਲਾ ਪਹੁੰਚਾਉਣਾ। ਲੇਕਿਨ ਜਿਹੜੇ ਬੀਫ ਦਾ ਕੰਮ ਕਰਦੇ ਨੇ, ਗਊ ਮਾਸ ਦਾ ਕੰਮ ਕਰਦੇ ਨੇ, ਅੱਜ ਦੇ ਸਮੇਂ ਦੇ ਵਿੱਚ ਉਹ ਗਊਆਂ ਨੂੰ ਚੁੱਕ ਕੇ, ਉਹਨਾਂ ਨੂੰ ਕੱਟ ਕੇ ਤੇ ਜਿਹੜਾ ਵਾ ਆਪਣਾ ਕਾਰੋਬਾਰ ਕਰ ਰਹੇ ਨੇ। ਇਸ ਦੇ ਵਿੱਚ ਜਿਹੜੀ ਸਪਲਾਈ ਸੀਗੀ, ਉਹ ਇੱਕ ਮੁਸਲਮਾਨ ਨੂੰ ਮੁੰਬਈ ਦੇ ਵਿੱਚ ਕੀਤੀ ਗਈ ਸੀਗੀ। ਉਹਦੇ ਤੇ ਵੀ ਜਿਹੜੀ FIR ਜਿਹੜੀ ਦਰਜ ਕੀਤੀ ਗਈ ਹੈ। ਅਸੀਂ ਇਸ ਸੰਬੰਧ ਦੇ ਵਿੱਚ ਜਿਹੜੇ ਭਾਰਤ ਦੇ ਰੇਲ ਮੰਤਰੀ ਨੇ ਅਸ਼ਵਨੀ ਵੈਸ਼ਨਵ ਜੀ, ਉਹਨਾਂ ਨੂੰ ਜਿਹੜਾ ਵਾ ਇੰਟੀਮੇਟ ਕੀਤਾ ਵਾ। ਅਸੀਂ ਮੰਗ ਕੀਤੀ ਹੈ ਵੀ ਜਿਹੜੇ ਦੋਵੇਂ ਜਿਹੜੇ ਤਸਕਰ ਨੇ, ਇਹਨਾਂ ਤੇ ਜ਼ਿਆਦਾ ਤੋਂ ਜ਼ਿਆਦਾ ਵੱਡੀ ਤੋਂ ਵੱਡੀ ਕਾਰਵਾਈ ਕੀਤੀ ਜਾਏ। ਉਹਦੇ ਨਾਲ ਨਾਲ ਇਹ ਜਾਂਚ ਦਾ ਵਿਸ਼ੇ ਹੈ ਕਿ ਰੇਲਵੇ ਦੇ ਵਿੱਚ ਇੰਨੀ ਵੱਡੀ ਸੰਖਿਆ ਦੇ ਵਿੱਚ ਜਿਹੜੀ ਗਊ ਮਾਸ ਜਿਹੜਾ ਵਾ ਸਪਲਾਈ ਕੀਤਾ ਗਿਆ ਅੰਮ੍ਰਿਤਸਰੋਂ, ਕਿਸ ਤਰ੍ਹਾਂ ਚਲ ਗਿਆ? ਕੀ ਇਹਦੇ ਵਿੱਚ ਉੱਚ ਅਧਿਕਾਰੀ ਅੰਮ੍ਰਿਤਸਰ ਦੇ ਰੇਲਵੇ ਦੇ ਮਿਲੇ ਹੋਏ ਨੇ ਜੀ? ਕੀ ਇਹਦੇ ਵਿੱਚ ਛੋਟੇ ਜਿਹੜੇ ਕਰਮਚਾਰੀ ਉਹ ਮਿਲੇ ਹੋਏ ਨੇ? ਜਿਹੜਾ ਸੁਣਨ ਦੇ ਵਿੱਚ ਆਇਆ ਕਿ ਰੇਲਵੇ ਸਟੇਸ਼ਨ ਦੇ ਵਿੱਚ ਨਾ ਤੇ ਕੋਈ ਸਕੈਨਰ ਹੈ, ਨਾ ਹੀ ਹੋਰ ਕੋਈ ਪ੍ਰਬੰਧ ਕੀਤਾ ਗਿਆ ਜਿਹਦੇ ਵਿੱਚ ਗਊ ਮਾਸ ਦਾ ਪਤਾ ਲਾਇਆ ਜਾ ਸਕੇ। ਸੋ ਬਹੁਤ ਹੀ ਸ਼ਰਮਨਾਕ ਗੱਲ ਹੈ ਕਿ ਇੰਨਾ ਭਾਰਤ ਦਾ ਡਿਵੈਲਪ ਹੋਣ ਦੇ ਬਾਵਜੂਦ, ਇੰਡੀਆ ਦੇ ਡਿਵੈਲਪ ਹੋਣ ਦੇ ਬਾਵਜੂਦ ਜਿਹੜੀ ਸਾਡੀ ਗਊ ਮਾਤਾ ਵਾ, ਇਸ ਤਰੀਕੇ ਦੇ ਨਾਲ ਇਹੋ ਜਿਹੇ ਦਰਿੰਦੇ ਜਿਹੜੇ ਕੱਟ ਕੇ ਤੇ ਭੇਜ ਰਹੇ ਨੇ।
ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਕੁਝ ਮਹੀਨੇ ਪਹਿਲਾਂ ਅਸੀਂ ਇੱਕ ਤਰਨ ਤਾਰਨ ਤੇ ਗਊਸ਼ਾਲਾ ਬੰਦ ਕਰਾਈ ਸੀ, ਜਿਹੜੀ ਕਿ ਗਊ ਤਸਕਰਾਂ ਵੱਲੋਂ ਖੋਲ੍ਹੀ ਗਈ ਸੀ, ਜਿਹਦੇ ਵਿੱਚ ਰਾਤ ਦੇ ਟਾਈਮ ਤੇ ਉੱਥੋਂ ਗਊਆਂ ਕੱਢ ਕੇ ਤੇ ਸਪਲਾਈ ਕੀਤੀਆਂ ਜਾਂਦੀਆਂ। ਦੂਸਰੇ ਨੰਬਰ ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਅੰਮ੍ਰਿਤਸਰ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਅਗਰ ਪੰਜਾਬ ਦੇ ਵਿੱਚ ਕਿਤੇ ਵੀ ਇਸ ਤਰੀਕੇ ਦੀਆਂ ਜਿਹੜੀਆਂ ਫੰਡਰ ਗਾਵਾਂ ਕੋਈ ਚੁੱਕਦਾ ਵਾ, ਉਹਦੀ ਸੂਚਨਾ ਤੁਸੀਂ ਸਾਨੂੰ ਦਵੋ, ਤਾਂ ਕਿ ਅਸੀਂ ਉਹਨਾਂ ਬੰਦਿਆਂ ਨੂੰ ਟਰੇਸ ਕਰ ਸਕੀਏ ਤੇ ਲੱਭ ਸਕੀਏ ਕਿ ਕਿਹੜੇ ਬੰਦੇ ਇਹੋ ਜਿਹੇ ਜਿਹੜਾ ਘਿਨੌਣਾ ਕੰਮ ਕਰ ਰਹੇ ਆ। ਅਗਰ ਤੁਸੀਂ ਕਿਸੇ ਨੂੰ ਵੀ ਗਊਆਂ ਸੜਕਾਂ ਦੇ ਉੱਪਰ ਚੁੱਕਦੇ ਕਿਸੇ ਛੋਟੇ ਹਾਥੀ ਤੇ ਜਾਂ ਕਿਸੇ ਟਰਾਲੀ ਤੋਂ ਵੇਖਦੇ ਹੋ ਜਾਂ ਤੁਸੀਂ ਛੱਡਦੇ ਵੀ ਦੇਖਦੇ ਹੋ ਤੇ ਤੁਸੀਂ ਸਾਨੂੰ ਦੱਸੋ, ਕਿਉਂਕਿ ਬਹੁਤ ਸਾਰੇ ਕਿਸਾਨ ਗਊਆਂ ਨੂੰ ਦੁੱਧ ਦੇਣ ਤੋਂ ਬਾਅਦ ਜਿਹੜੇ ਉੱਥੇ ਛੱਡ ਦਿੰਦੇ ਨੇ ਤੇ ਇਹੋ ਜਿਹੜੇ ਤਸਕਰ ਨੇ ਉਹਨਾਂ ਨੂੰ ਗਊਆਂ ਨੂੰ ਚੁੱਕ ਲੈਂਦੇ ਨੇ। ਇੱਕ ਹੋਰ ਇਨਫੋਰਮੇਸ਼ਨ ਅਸੀਂ ਤੁਹਾਨੂੰ ਦੇਣਾ ਚਾਹੁੰਦੇ ਹਾਂ ਕਿ ਸਾਡਾ ਕੰਟੈਕਟ ਨੰਬਰ 8725862345, ਇਸ ਤੇ ਤੁਸੀਂ ਜਾਣਕਾਰੀ ਜ਼ਰੂਰ ਦਿਓ ਤਾਂ ਕਿ ਜਿਹੜੇ ਬੇਜ਼ੁਬਾਨ ਹੈ ਉਹ ਬਚ ਸਕਣ ਜਾਂ ਇਹੋ ਜਿਹੇ ਜਿਹੜੇ ਗਊ ਤਸਕਰ ਨੇ, ਜਿਹੜੀ ਸਾਡੀ ਗਊ ਮਾਤਾ ਦਾ ਮਾਸ ਵੇਚ ਕੇ ਆਪਣੇ ਕਾਰੋਬਾਰ ਕਰ ਰਹੇ ਨੇ, ਉਹਨਾਂ ਤੇ ਕੜੀ ਕਾਰਵਾਈ ਕੀਤੀ ਜਾਏ। ਧੰਨਵਾਦ।